ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਗਰਮ ਮਸਾਲਾ। ਦੇਖੋ ਜੀ, ਆਪਾਂ ਘਰ ਦੇ ਮਸਾਲਾ ਜਿਹੜਾ ਆਪਾਂ ਮਾਰਕੀਟ ਦੇ ਵਿੱਚੋਂ ਮਸਾਲਾ ਲੈਂਦੇ ਆ, ਉਹ ਬਿਲਕੁਲ ਨਹੀਂ ਵਧੀਆ ਹੁੰਦਾ। ਇਹ ਆਪਾਂ ਘਰ ਦਾ ਮਸਾਲਾ ਆਪਾਂ ਤਿਆਰ ਕਰਕੇ ਆਪਾਂ ਸਬਜ਼ੀ ਬਣਾਈਏ, ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਜਿਹਦੇ ਵਾਸਤੇ ਆਪਾਂ ਅੱਧਾ ਕਿਲੋ ਆਪਾਂ ਧਨੀਆ ਲਿੱਤਾ ਹੈ। ਇਹ ਧਨੀਆ ਆਪਣੇ ਘਰ ਦਾ ਹੈ। ਆਹ ਦੇਖੋ, ਇਹ ਸੁੱਕਾ ਧਨੀਆ ਹੈ, ਇਹਨੂੰ ਆਪਾਂ ਸਾਫ਼ ਕਰ ਲਿੱਤਾ ਹੋਇਆ ਹੈ। ਆਹ ਲਿੱਤਾ ਜੀ ਆਪਾਂ ਦੋ ਸੌ ਗ੍ਰਾਮ ਆਪਾਂ ਜੀਰਾ ਲਿੱਤਾ ਹੈ, ਡੇਢ ਸੌ ਗ੍ਰਾਮ ਆਪਾਂ ਕਾਲੀ ਮਿਰਚ ਲਿੱਤੀ ਹੈ ਤੇ ਆਹ ਲਿੱਤੀ ਹੈ ਜੀ ਆਪਾਂ ਵੱਡੀ ਇਲਾਇਚੀ। ਵੱਡੀ ਇਲਾਇਚੀ ਜਿਹੜੀ ਆਪਾਂ ਕਾਲੀ ਇਲਾਇਚੀ ਵੀ ਕਹਿੰਦੇ ਆ, ਪੰਜਾਹ ਗ੍ਰਾਮ ਆਪਾਂ ਇਲਾਇਚੀ ਲਿੱਤੀ ਹੈ ਵੱਡੀ। ਵੀਹ ਗ੍ਰਾਮ ਆਪਾਂ ਲੌਂਗ ਲਿੱਤੇ ਆ। ਆਹ ਜਵਿਤਰੀ ਦੇ ਫੁੱਲ ਹੈ, ਆਹ ਦੇਖੋ, ਇਹ ਅੱਠ ਦਸ ਆਪਾਂ ਲਿੱਤੇ ਆ। ਆਹ ਵੇਖੋ, ਆਹ ਹੈਗਾ ਜੀ ਜੈਫਲ, ਪੰਜ ਆਪਾਂ ਜੈਫਲ ਲਿੱਤੇ ਆ। ਆਹ ਹੈਗੀ ਜੀ ਪਿਪਲੀ, ਇਹਦੇ ਨਾਲ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਆਹ ਹੈਗਾ ਦਾਲਚੀਨੀ ਦੇ ਟੁਕੜੇ, ਆਹ ਦੇਖੋ, ਤਿੰਨ ਲਿੱਤੇ ਆਪਾਂ ਦਾਲਚੀਨੀ ਦੇ ਟੁਕੜੇ। ਆਹ ਹੈਗੀ ਹਰੀ ਇਲਾਇਚੀ, ਪੰਜਾਹ ਗ੍ਰਾਮ ਆਪਾਂ ਹਰੀ ਇਲਾਇਚੀ ਲਿੱਤੀ ਹੈ। ਆਹ ਦਸ ਪੰਦਰਾਂ ਆਪਾਂ ਸੁੱਕੀਆਂ ਹੋਈਆਂ ਲਾਲ ਮਿਰਚਾਂ ਲਿੱਤੀਆਂ। ਆਹ ਲਿੱਤੇ ਆ ਜੀ ਆਪਾਂ ਤਿੰਨ ਚਾਰ ਆਪਾਂ ਤੇਜ ਪੱਤਾ। ਹੁਣ ਆਪਾਂ ਪਹਿਲਾਂ ਆਪਾਂ ਇਹਨਾਂ ਨੂੰ ਥੋੜਾ ਥੋੜਾ ਆਪਾਂ ਸੇਕ ਲਵਾ ਲੈਂਦੇ ਆ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੋਇਆ, ਗੈਸ ਨੂੰ ਆਪਾਂ ਔਨ ਕਰਦੇ ਆ। ਪਹਿਲਾਂ ਆਪਾਂ ਧਨੀਆ ਪਾਵਾਂਗੇ। ਇਹ ਆਪਾਂ ਅੱਧਾ ਕਿਲੋ ਧਨੀਆ ਲਿੱਤਾ। ਆਪਾਂ ਘਰ ਦੇ ਮਸਾਲਿਆਂ ਨਾਲ ਆਪਾਂ ਸਬਜ਼ੀਆਂ ਤਿਆਰ ਕਰਦੇ ਹਾਂ। ਆਪਾਂ ਕਦੇ ਵੀ ਆਪਾਂ ਮਾਰਕੀਟ ਚੋਂ ਮਸਾਲਾ ਲੈ ਕੇ ਸਬਜ਼ੀ ਨਹੀਂ ਬਣਾਈ। ਇਹਦੇ ਨਾਲ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਤੇ ਸਬਜ਼ੀ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਇਹਨੂੰ ਹੁਣ ਆਪਾਂ ਥੋੜਾ ਜਿਹਾ ਆਪਾਂ ਸੇਕ ਲਵਾ ਲਾਂਗੇ ਧਨੀਏ ਨੂੰ, ਉਸ ਤੋਂ ਬਾਅਦ ਬਾਕੀ ਆਪਾਂ ਮਸਾਲਿਆਂ ਲਵਾ ਲਾਂਗੇ। ਧਨੀਏ ਨੂੰ ਆਪਾਂ ਥੋੜਾ ਜਿਹਾ ਸੇਕ ਲਵਾ ਲਿੱਤਾ ਹੈ। ਧਨੀਏ ਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਪਈ ਹੈ। ਦੇਖੋ ਜੀ, ਇਹ ਦੇਸੀ ਧਨੀਆ ਹੈ, ਮਾਰਕੀਟ ਦੇ ਵਿੱਚੋਂ ਜਲਦੀ ਨਹੀਂ ਮਿਲਦਾ ਦੇਸੀ ਧਨੀਆ, ਇਹ ਆਪਣੇ ਘਰ ਦਾ ਧਨੀਆ ਹੈ। ਆਹ ਦੇਖੋ, ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਪਈ। ਇਹਨੂੰ ਹੁਣ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਆਹ ਦੇਖੋ, ਹੁਣ ਆਪਾਂ ਦੂਜੇ ਮਸਾਲੇ ਆਪਾਂ ਥੋੜੇ ਥੋੜੇ ਆਪਾਂ ਸੇਕ ਲਵਾ ਲਾਂਗੇ। ਕਾਲੀ ਮਿਰਚ ਆਪਾਂ ਪਾ ਦਿੱਤੀ ਹੈ। ਹੁਣ ਆਪਾਂ ਪਾਵਾਂਗੇ ਜੀਰਾ। ਹੁਣ ਆਪਾਂ ਪਾਵਾਂਗੇ ਇਲਾਇਚੀ, ਇਹ ਵੱਡੀ ਇਲਾਇਚੀ ਹੈ। ਨਾਲ ਆਪਾਂ ਪਾ ਦਾਂਗੇ ਲੌਂਗ। ਹੁਣ ਆਪਾਂ ਪਾਵਾਂਗੇ ਜਵਿਤਰੀ। ਆਹ ਆਪਾਂ ਪਾਵਾਂਗੇ ਜੈਫਲ ਤੇ ਪਿਪਲੀ। ਆਪਾਂ ਤੇਜ ਪੱਤਾ ਵੀ ਆਪਾਂ ਪਾ ਦਾਂਗੇ। ਇਹ ਆਪਾਂ ਪੱਤੇ ਹੱਥ ਨਾਲ ਆਪਾਂ ਤੋੜ ਲਿੱਤੇ ਆ।
ਹੁਣ ਆਪਾਂ ਪਾਵਾਂਗੇ ਹਰੀ ਇਲਾਇਚੀ, ਨਾਲ ਆਪਾਂ ਪਾ ਦਾਂਗੇ ਲਾਲ ਸੁੱਕੀਆਂ ਮਿਰਚਾਂ। ਇਹ ਮਿਰਚਾਂ ਵੀ ਆਪਣੇ ਘਰ ਦੀਆਂ। ਹੁਣ ਆਪਾਂ ਪਾਵਾਂਗੇ ਦਾਲਚੀਨੀ। ਦਾਲਚੀਨੀ ਦੇ ਦੇਖੋ ਜੀ, ਆਪਾਂ ਟੁਕੜੇ ਕਰ ਲਿੱਤੇ, ਇਹਨੂੰ ਵੀ ਆਪਾਂ ਪਾ ਦਾਂਗੇ। ਹੁਣ ਆਪਾਂ ਇਹਨੂੰ ਥੋੜਾ ਜਿਹਾ ਸੇਕ ਆਪਾਂ ਇਹਨੂੰ ਵੀ ਲਵਾ ਲਾਂਗੇ। ਜਦੋਂ ਥੋੜੀ ਥੋੜੀ ਖੁਸ਼ਬੂ ਆਉਣ ਲੱਗ ਪਈ, ਫਿਰ ਆਪਾਂ ਇਹਨੂੰ ਗੈਸ ਬੰਦ ਕਰਕੇ ਆਪਾਂ ਇਹਨੂੰ ਠੰਡਾ ਕਰਾਂਗੇ ਮਸਾਲਿਆਂ ਨੂੰ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਸਾਰੇ ਮਸਾਲਿਆਂ ਨੂੰ ਆਪਾਂ ਰੋਸਟ ਕਰ ਲਿੱਤਾ ਹੈ। ਆਹ ਦੇਖੋ, ਥੋੜਾ ਜਿਹਾ ਆਪਾਂ ਸੇਕ ਲਵਾ ਲਿੱਤਾ ਹੈ। ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਂਦੀ ਪਈ ਹੈ। ਆਹ ਦੇਖੋ, ਘਰ ਦਾ ਮਸਾਲਾ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਇਹਨੂੰ ਹੁਣ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਸਾਰੇ ਮਸਾਲਿਆਂ ਨੂੰ ਆਪਾਂ ਥੋੜਾ ਥੋੜਾ ਆਪਾਂ ਸੇਕ ਲਵਾ ਲਿੱਤਾ ਹੈ। ਹੁਣ ਆਪਾਂ ਇਹਨੂੰ ਠੰਡਾ ਕਰਕੇ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰਾਂਗੇ। ਦੇਖੋ ਜੀ, ਧਨੀਆ ਠੰਡਾ ਹੋ ਚੁੱਕਾ ਹੈ, ਮਸਾਲੇ ਵੀ ਠੰਡੇ ਹੋ ਚੁੱਕੇ ਹੈ। ਹੁਣ ਆਪਾਂ ਥੋੜਾ ਥੋੜਾ ਕਰਕੇ ਆਪਾਂ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰ ਲੈਂਦੇ। ਆਹ ਦੇਖੋ ਜੀ, ਧਨੀਏ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ ਹੈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬਾਕੀ ਦੇ ਮਸਾਲੇ। ਆਹ ਦੇਖੋ, ਸਾਰੇ ਆਪਾਂ ਇਕੱਠਾ ਨਹੀਂ ਪਾਵਾਂਗੇ, ਥੋੜਾ ਥੋੜਾ ਕਰਕੇ ਆਪਾਂ ਪਾਵਾਂਗੇ। ਆਹ ਦੇਖੋ, ਇੰਨਾ ਕੁ ਆਪਾਂ ਇੱਕ ਵਾਰੀ ਗ੍ਰਾਈਂਡ ਕਰ ਲੈਂਦੇ ਹਾਂ, ਬਾਕੀ ਦਾ ਬਾਅਦ ਚੋਂ ਕਰ ਲਾਂਗੇ। ਆਹ ਦੇਖੋ ਜੀ, ਮਸਾਲੇ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ, ਜਿਹੜੇ ਖੜੇ ਮਸਾਲੇ ਸੀ ਅੱਧੇ ਕੀਤੇ ਆ। ਇਹਨੂੰ ਵੀ ਹੁਣ ਆਪਾਂ ਕੱਢ ਦਿੰਦੇ ਆ ਡੋਂਗੇ ਦੇ ਵਿੱਚ। ਇਹ ਆਪਾਂ ਸਾਰਾ ਇਕੱਠਾ ਕਰਦੇ ਪਏ ਆ। ਹੁਣ ਆਪਾਂ ਬਾਕੀ ਦਾ ਜਿਹੜਾ ਰਹਿ ਗਿਆ ਉਹ ਪਾ ਦਾਂਗੇ ਮਸਾਲਾ। ਹੁਣ ਆਪਾਂ ਮਸਾਲੇ ਨੂੰ ਆਪਾਂ ਜਿਹੜਾ ਰਹਿ ਗਿਆ ਉਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ ਲਾਸਟ। ਆਹ ਦੇਖੋ ਜੀ, ਮਸਾਲਾ ਆਪਾਂ ਗ੍ਰਾਈਂਡ ਕਰ ਲਿੱਤਾ ਹੈ। ਇਹਨੂੰ ਵੀ ਹੁਣ ਆਪਾਂ ਸਾਰਾ ਮਿਕਸ ਕਰ ਦਿੰਦੇ ਹਾਂ। ਆਹ ਦੇਖੋ, ਮਸਾਲੇ ਵਿੱਚ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਇਹਨੂੰ ਹੁਣ ਆਪਾਂ ਮਿਕਸ ਕਰ ਦਿੰਦੇ ਹਾਂ। ਮਸਾਲੇ ਨੂੰ ਹੁਣ ਆਪਾਂ ਮਿਕਸ ਕਰ ਦਿੰਦੇ ਹਾਂ। ਆਹ ਦੇਖੋ, ਸਾਰਾ ਮਿਕਸ ਕਰਕੇ ਇਹਨੂੰ ਹਜੇ ਆਪਾਂ ਡੱਬੇ 'ਚ ਨਹੀਂ ਪਾਉਣਾਗਾ, ਕਿਉਂਕਿ ਮਸਾਲਾ ਗਰਮ ਹੈ। ਆਪਾਂ ਠੰਡਾ ਕਰਕੇ ਫਿਰ ਆਪਾਂ ਕਿਸੇ ਵੀ ਆਪਾਂ ਜਾਰ ਦੇ ਵਿੱਚ ਪਾ ਕੇ ਆਪਾਂ ਰੱਖ ਸਕਦੇ ਹਾਂ।
ਜਾਰ ਨੂੰ ਗਿੱਲਾ ਹੱਥ ਨਾ ਲੱਗਣ ਦੇਣਾ, ਫਿਰ ਉਸ ਤੋਂ ਬਾਅਦ ਖਰਾਬ ਨਹੀਂ ਹੋਏਗਾ। ਬਸ ਜਿੰਨੀ ਦੇਰ ਮਰਜ਼ੀ ਚਲਾ ਲਓ ਮਸਾਲੇ ਨੂੰ, ਮਸਾਲਾ ਬਿਲਕੁਲ ਨਹੀਂ ਖਰਾਬ ਹੋਏਗਾ। ਆਹ ਦੇਖੋ, ਇਹਨੂੰ ਹੁਣ ਆਪਾਂ, ਆਹ ਦੇਖੋ ਜੀ, ਮਸਾਲੇ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਦਿੱਤਾ। ਇਹਨੂੰ ਹੁਣ ਆਪਾਂ ਠੰਡਾ ਕਰ ਲੈਣਾ ਥੋੜੀ ਦੇਰ ਤੱਕ। ਠੰਡਾ ਕਰਕੇ ਫਿਰ ਆਪਾਂ ਜਾਰ 'ਚ ਪਾ ਲਾਂਗੇ। ਆਹ ਦੇਖੋ, ਮਸਾਲਾ ਬਣ ਕੇ ਆਪਣਾ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।